Bharatiya Janata party ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
Bharatiya Janata Party ਜਿੰਦਾਬਾਦ! Bharatiya Janata Party ਜਿੰਦਾਬਾਦ! Vote for, vote for Bharatiya Janata Party ਜਿੰਦਾਬਾਦ! जीतेगा भी जीतेगा, जीतेगा भी जीतेगा।
ਸ਼ਰਮਾ ਜੀਤੇਗਾ।
Bharatiya Janata Party, Bharatiya Janata Party. ਮੇਰਾ ਨਾਮ ਸੀਮਾ ਭਨੋਟ ਆ। ਮੈਂ ਵਾਰਡ ਨੰਬਰ 10 ਦੀ ਸਾਬਕਾ ਕੌਂਸਲਰ ਹਾਂ। ਪਿਛਲੇ 22 ਸਾਲ ਤੋਂ ਮੈਂ ਇਲੈਕਸ਼ਨ ਲੜ ਰਹੀ ਹਾਂ। ਹੁਣ ਇਸ ਵਾਰ ਵਾਰਡ ਨੰਬਰ 10 ਤੋਂ ਹੋਣਹਾਰ, ਬੜਾ ਸੂਝਵਾਨ ਤੇ ਬੜਾ ਵਧੀਆ ਮੁੰਡਾ ਦੀਪਕ ਸ਼ਰਮਾ ਆ, ਜਿਹਨਾਂ ਨੂੰ ਕੈਰੋਂ ਵਾਲੇ ਕਹਿੰਦੇ ਆ। ਉਹਨਾਂ ਨੂੰ ਇਸ ਟਾਈਮ ਮੈਂ ਪਰਨਾ ਗਲ 'ਚ ਪਾਤਾ ਸੀ, ਕਿਉਂਕਿ ਉਹ ਮੁੰਡਾ ਐਸਾ, ਉਹ ਸਾਰੇ ਹੀ ਕੰਮ ਕਰਨ ਵਾਲਾ ਆ। ਉਹ ਆਪਣੀ ਵਾਰਡ ਦੇ ਵਿੱਚ ਬੜਾ ਅਣਥੱਕ ਯੋਧਾ ਆ। ਇਸ ਕਰਕੇ ਮੈਂ ਸਾਰੇ ਵਾਰਡ ਵਾਸੀਆਂ ਨੂੰ ਅਪੀਲ ਕਰਦੀ ਆ, ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਇਸ ਦੀਪਕ ਸ਼ਰਮਾ ਨੂੰ 2 ਮਾਰਚ ਨੂੰ 2 ਨੰਬਰ ਬਟਨ ਦਬਾ ਕੇ ਕਮਲ ਦੇ ਫੁੱਲ ਦਾ ਆਪਾਂ ਵਿਜੇਤਾ ਬਣਾਉਣਾ ਆ। ਤੇ ਇਸ ਵਾਰਡ ਵਿੱਚ ਜੋ ਵੀ ਕਮੀ ਪੇਸ਼ੀ ਮੇਰੇ ਵੱਲ ਰਹਿ ਗਈ, ਵੈਸੇ ਤਾਂ ਮੈਂ ਕੋਸ਼ਿਸ਼ ਕੀਤੀ ਸੀ ਵਾਰਡ ਦਾ ਕਿਸੇ ਵੀ ਇਨਸਾਨ ਨੂੰ ਕੋਈ ਦਿੱਕਤ ਨਾ ਆਏ। ਔਰ 22 ਸਾਲ ਤੋਂ ਮੈਨੂੰ ਲੱਗਦਾ ਮੈਂ ਅੱਜ ਵੀ ਘਰ ਘਰ, ਡੋਰ ਟੂ ਡੋਰ ਪ੍ਰਚਾਰ ਕਰ ਰਹੀ ਹਾਂ ਔਰ ਸਾਰੇ ਸੀਮਾ ਦਾ ਹੀ ਨਾਂ ਲੈ ਰਹੇ। ਮੈਂ ਕਹਿੰਦੀ ਚਿਹਰਾ ਬਦਲਤਾ, ਤੁਹਾਡੇ ਨਾਲ ਸੀਮਾ ਹੀ ਕੰਮ ਕਰੇਗੀ। ਇਦਾਂ ਹੀ ਉਹਨੂੰ ਸੀਮਾ ਬਣਾਉਣਾ ਆਪਾਂ ਸਾਰਿਆਂ ਨੇ, ਉਹ ਸੀਮਾ ਬਣ ਕੇ ਹੀ ਕੰਮ ਕਰੇਗਾ ਸਾਰੇ ਵਾਰਡ ਦੇ ਵਿੱਚ। ਬੜਾ ਅਣਥੱਕ ਮੁੰਡਾ, ਬੜਾ ਮਿਹਨਤੀ ਮੁੰਡਾ। ਧੰਨਵਾਦ ਜੀ।
ਜੈ ਸ਼੍ਰੀ ਰਾਮ। ਮੈਂ ਪ੍ਰਾਚੀ ਸ਼ਰਮਾ, ਕੈਰੋਂ ਵਾਲੇ ਪਰਿਵਾਰ ਦੀ ਨੂੰਹ ਹਾਂ ਤੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੇਰਾ ਦੇਵਰ ਦੀਪਕ ਸ਼ਰਮਾ, ਜੋ ਭਾਰਤੀ ਜਨਤਾ ਪਾਰਟੀ ਤੋਂ ਵਾਰਡ ਨੰਬਰ 10 ਦਾ ਉਮੀਦਵਾਰ ਹੈ, ਤੇ ਸਾਨੂੰ ਪੂਰੇ ਮੁਹੱਲੇ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ ਤੇ ਤੁਸੀਂ ਸਾਰਿਆਂ ਨੇ ਸਾਡਾ ਸਹਿਯੋਗ ਦੇ ਕੇ ਸਾਨੂੰ ਕਾਮਯਾਬ ਕਰਨਾ ਹੈ। 2 ਮਾਰਚ ਨੂੰ ਕਮਲ ਦਾ ਫੁੱਲ 2 ਨੰਬਰ ਬਟਨ ਦਬਾ ਕੇ ਦੀਪਕ ਸ਼ਰਮਾ ਨੂੰ ਕਾਮਯਾਬ ਕਰੋ। ਧੰਨਵਾਦ।
दीपक शर्मा इस वार्ड से कैंडिडेट खड़े हुए हैं, वो बहुत अच्छे इंसान हैं। मैं सबसे रिक्वेस्ट करता हूँ कि उन्हें वोट डालें और कमल के फूल को कामयाब बनाएं।
भारतीय जनता पार्टी जिंदाबाद! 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 भारतीय जनता पार्टी जिंदाबाद!
Bharatiya Janata Party ਜਿੰਦਾਬਾਦ! Bharatiya Janata Party ਜਿੰਦਾਬਾਦ! Vote for, vote for Bharatiya Janata Party ਜਿੰਦਾਬਾਦ!
जीतेगा भी जीतेगा,
दीपक शर्मा जीतेगा।
जीतेगा भी जीतेगा।
दीपक शर्मा जीतेगा।
भारतीय जनता पार्टी, भारतीय जनता पार्टी। ਮੇਰਾ ਨਾਮ ਸੀਮਾ ਭਨੋਟ ਆ। ਮੈਂ ਵਾਰਡ ਨੰਬਰ 10 ਦੀ ਸਾਬਕਾ ਕੌਂਸਲਰ ਹਾਂ। ਪਿਛਲੇ 22 ਸਾਲ ਤੋਂ ਮੈਂ ਇਲੈਕਸ਼ਨ ਲੜ ਰਹੀ ਹਾਂ। ਹੁਣ ਇਸ ਵਾਰ ਵਾਰਡ ਨੰਬਰ 10 ਤੋਂ ਹੋਣਹਾਰ, ਬੜਾ ਸੂਝਵਾਨ ਤੇ ਬੜਾ ਵਧੀਆ ਮੁੰਡਾ ਦੀਪਕ ਸ਼ਰਮਾ ਆ, ਜਿਹਨਾਂ ਨੂੰ ਕੈਰੋਂ ਵਾਲੇ ਕਹਿੰਦੇ ਆ। ਉਹਨਾਂ ਨੂੰ ਇਸ ਟਾਈਮ ਮੈਂ ਪਰਨਾ ਗਲ ਚ ਪਾਤਾ ਸੀ, ਕਿਉਂਕਿ ਉਹ ਮੁੰਡਾ ਐਸਾ, ਉਹ ਸਾਰੇ ਹੀ ਕੰਮ ਕਰਨ ਵਾਲਾ ਆ। ਉਹ ਆਪਣੀ ਵਾਰਡ ਦੇ ਵਿੱਚ ਬੜਾ ਅਣਥੱਕ ਯੋਧਾ ਆ। ਇਸ ਕਰਕੇ ਮੈਂ ਸਾਰੇ ਵਾਰਡ ਵਾਸੀਆਂ ਨੂੰ ਅਪੀਲ ਕਰਦੀ ਆ, ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਇਸ ਦੀਪਕ ਸ਼ਰਮਾ ਨੂੰ 2 ਮਾਰਚ ਨੂੰ 2 ਨੰਬਰ ਬਟਨ ਦਬਾ ਕੇ ਕਮਲ ਦੇ ਫੁੱਲ ਦਾ ਆਪਾਂ ਵਿਜੇਤਾ ਬਣਾਉਣਾ ਆ। ਤੇ ਇਸ ਵਾਰਡ ਵਿੱਚ ਜੋ ਵੀ ਕਮੀ ਪੇਸ਼ੀ ਮੇਰੇ ਵੱਲ ਰਹਿ ਗਈ, ਵੈਸੇ ਤਾਂ ਮੈਂ ਕੋਸ਼ਿਸ਼ ਕੀਤੀ ਸੀ ਵਾਰਡ ਦਾ ਕਿਸੇ ਵੀ ਇਨਸਾਨ ਨੂੰ ਕੋਈ ਦਿੱਕਤ ਨਾ ਆਏ। ਔਰ 22 ਸਾਲ ਤੋਂ ਮੈਨੂੰ ਲੱਗਦਾ ਮੈਂ ਅੱਜ ਵੀ ਘਰ ਘਰ, ਡੋਰ ਟੂ ਡੋਰ ਪ੍ਰਚਾਰ ਕਰ ਰਹੀ ਹਾਂ ਔਰ ਸਾਰੇ ਸੀਮਾ ਦਾ ਹੀ ਨਾਂ ਲੈ ਰਹੇ। ਮੈਂ ਕਹਿੰਦੀ ਚਿਹਰਾ ਬਦਲਤਾ, ਤੁਹਾਡੇ ਨਾਲ ਸੀਮਾ ਹੀ ਕੰਮ ਕਰੇਗੀ। ਇਦਾਂ ਹੀ ਉਹਨੂੰ ਸੀਮਾ ਬਣਾਉਣਾ ਆਪਾਂ ਸਾਰਿਆਂ ਨੇ, ਉਹ ਸੀਮਾ ਬਣ ਕੇ ਹੀ ਕੰਮ ਕਰੇਗਾ ਸਾਰੇ ਵਾਰਡ ਦੇ ਵਿੱਚ। ਬੜਾ ਅਣਥੱਕ ਮੁੰਡਾ, ਬੜਾ ਮਿਹਨਤੀ ਮੁੰਡਾ। ਧੰਨਵਾਦ ਜੀ।
ਜੈ ਸ਼੍ਰੀ ਰਾਮ। ਮੈਂ ਪ੍ਰਾਚੀ ਸ਼ਰਮਾ, ਕੈਰੋਂ ਵਾਲੇ ਪਰਿਵਾਰ ਦੀ ਨੂੰਹ ਆ ਤੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੇਰਾ ਦੇਵਰ ਦੀਪਕ ਸ਼ਰਮਾ, ਜੋ ਭਾਰਤੀ ਜਨਤਾ ਪਾਰਟੀ ਤੋਂ ਵਾਰਡ ਨੰਬਰ 10 ਦਾ ਉਮੀਦਵਾਰ ਹੈ, ਤੇ ਸਾਨੂੰ ਪੂਰੇ ਮੁਹੱਲੇ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ ਤੇ ਤੁਸੀਂ ਸਾਰਿਆਂ ਨੇ ਸਾਡਾ ਸਹਿਯੋਗ ਦੇ ਕੇ ਸਾਨੂੰ ਕਾਮਯਾਬ ਕਰਨਾ ਹੈ। 2 ਮਾਰਚ ਨੂੰ ਕਮਲ ਦਾ ਫੁੱਲ 2 ਨੰਬਰ ਬਟਨ ਦਬਾ ਕੇ ਦੀਪਕ ਸ਼ਰਮਾ ਨੂੰ ਕਾਮਯਾਬ ਕਰੋ। ਧੰਨਵਾਦ।
दीपक शर्मा इस वार्ड से कैंडिडेट खड़े हुए हैं, वो बहुत अच्छे इंसान हैं। मैं सबसे रिक्वेस्ट करता हूँ कि उन्हें वोट डालें और कमल के फूल को कामयाब बनाएं।
भारतीय जनता पार्टी जिंदाबाद। भारतीय जनता पार्टी जिंदाबाद। भारतीय जनता पार्टी जिंदाबाद।